ਕੀ ਨਾਂ ਤੁਹਾਡਾ?
ਪਿਆਰਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੇਖਾ ਪਿੰਡ ਸੇਖਾ।
ਬਾਜ਼ਾਰ ਕੀ ਕਰਨ ਆਏ ਸੀ?
ਬਾਜ਼ਾਰ ਮੈਂ ਮਤਲਬ ਥੋੜਾ ਸਮਾਨ ਲੈਣਾ ਤੇ ਪੈਨਸ਼ਨ ਲੈਣੀ ਆਪਣੀ।
ਕੀ ਗੱਲਬਾਤ ਹੋਈ ਸਾਰੀ? ਕਿੰਨੇ ਪੈਸੇ ਲੈ ਕੇ ਆਏ ਸੀ?
ਵੀਹ ਹਜ਼ਾਰ ਰੁਪਈਆ।
ਕੀ ਕਿਵੇਂ ਨਿਕਲੇ, ਕੌਣ ਲੈ ਗਿਆ ਮਤਲਬ ਪੈਸੇ?
ਹੈ।
ਕਿਵੇਂ ਨਿਕਲ ਗਏ ਪੈਸੇ ਤੁਹਾਡੇ?
ਝੋਲੇ ਦੇ ਨਾਲ ਹੀ ਝੋਲਾ ਟੰਗਿਆ ਦਾ, ਹੁਣ ਝੋਲੇ ਦਾ ਕੀ ਕਹਿ ਸਕਦੇ ਹਾਂ।
ਪੈਸੇ ਵੀ ਝੋਲੇ ਵਿੱਚ ਪਾਏ ਸੀ?
ਝੋਲੇ 'ਚ ਹੀ ਪਿਆ ਕੇ ਬੈਗ ਦੇ ਵਿੱਚ ਪੈਸੇ, ਕਾਪੀਆਂ ਮੇਰੀਆਂ ਉਹਦੇ ਵਿੱਚ ਹੀ ਆ, ਬੈਂਕ ਦੇ ਉੱਤੇ ਕਾਪੀਆਂ, ਇਹ ਵੀ ਕਾਪੀ।
ਸਾਰਾ ਝੋਲਾ ਹੀ ਲੈ ਗਏ ਕਿ ਪੈਸੇ ਕੱਢ?
ਨਹੀਂ, ਵਿੱਚੋਂ ਬੈਗ ਕੱਢ ਕੇ ਲੈ ਗਏ।
ਤੁਹਾਨੂੰ ਪਤਾ ਨੀ ਲੱਗਿਆ ਕੌਣ ਆ?
ਨਾ, ਜੇ ਪਤਾ ਲੱਗਦਾ ਤੇ ਮੈਂ ਫਿਰ।
ਉਹ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਕੋਈ?
ਨਹੀਂ, ਅਜੇ ਨਹੀਂ, ਮੈਂ ਤਾਂ ਕੋਈ ਨਹੀਂ।
ਰਜਿੰਦਰ ਕੁਮਾਰ, ਪ੍ਰਮੁੱਖ ਸਮਾਜ ਸੇਵਕ, ਗੁਰਦਾਸਪੁਰ।
ਕੀ ਗੱਲਬਾਤ ਹੋਈ ਸਾਰੀ ਬਾਬਾ ਜੀ?
ਮੈਂ ਮੇਨ ਬਾਜ਼ਾਰ ਤੋਂ ਲੰਘ ਰਿਹਾ ਸੀ, ਕੱਲ੍ਹ ਪਰਸੋਂ ਮੇਰੇ ਭੂਆ ਦੀ ਡੈਥ ਹੋ ਗਈ ਤੇ ਮੈਂ ਉਹਨਾਂ ਦਾ ਸਮਾਨ ਲੈਣ ਆਇਆ। ਮੈਂ ਅੱਗੋਂ ਦੇਖਿਆ ਤੇ ਵਿਚਾਰੇ ਬਜ਼ੁਰਗ ਸੀ ਇੱਥੇ, ਬੜੇ ਘਬਰਾਏ ਦੇ। ਮੈਂ ਰਾਹ ਜਾਂਦੇ ਇਨਸਾਨੀ ਨੂੰ ਨਾਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ, ਤੁਸੀਂ ਬੜੇ ਘਬਰਾਏ ਦੇ ਹੋ, ਕੰਬਣ ਕਿਉਂ ਡੇ ਹੋ? ਇਹ ਕਹਿੰਦੇ ਮੈਂ ਬੈਂਕ 'ਚੋਂ ਪੈਸੇ ਕਢਾ ਕੇ ਬਾਜ਼ਾਰ 'ਚ ਕੋਈ ਆਪਣਾ ਸਮਾਨ ਲੈਣ ਆਇਆ, ਇੱਥੇ ਦੁਨੀ ਹਕੀਮ ਦੇ ਨਾਲ ਹੀ ਵਾਣ ਵਾਲੀ ਦੁਕਾਨ ਆ, ਇੱਥੋਂ ਸਮਾਨ ਲੈਣ ਆਏ। ਇਹਨਾਂ ਕੋਲ ਇੱਕ ਸਕੂਟਰੀ ਸੀ, ਸਕੂਟਰੀ ਅੱਗੇ ਇਹਨਾਂ ਨੇ ਆਪਣਾ ਬੈਗ ਲਾਇਆ ਸੀ, ਜਿਹਦੇ ਵਿੱਚ ਬੈਂਕ 'ਚੋਂ ਪੈਸੇ ਕਢਾ ਕੇ ਲਿਆਂਦੇ, ਉਹ ਵੀਹ ਹਜ਼ਾਰ ਰੁਪਈਆ ਇਹਨਾਂ ਵਿੱਚ ਪਾਇਆ ਸੀ। ਪਿੱਛੋਂ ਕੋਈ ਮੁੰਡੇ ਇਹਨਾਂ ਦੇ ਬੈਂਕ 'ਚੋਂ ਮੇਰਾ ਖਿਆਲ ਲੱਗ ਗਏ। ਉਹਨਾਂ ਨੇ ਇੱਥੇ ਆਣ ਕੇ ਜਦੋਂ ਇਹਨਾਂ ਦਾ ਧਿਆਨ ਅੰਦਰ ਦੁਕਾਨ ਵੱਲ ਹੋਇਆ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਉਹ ਮੇਰੇ ਵੀਹ ਹਜ਼ਾਰ ਰੁਪਈਏ ਵਿੱਚੋਂ ਕੱਢ ਕੇ ਲੈ ਗਏ ਨੇ।
ਵਿੱਚ ਕਾਪੀਆਂ।
ਤੇ ਬੜੀ ਮਾੜੀ ਗ- ਅ, ਘਟਨਾ ਹੋਈ ਹੈ। ਵਿੱਚ ਪਰਸ ਵੀ ਇਹਨਾਂ ਦਾ, ਉਹ ਵੀ ਲੈ ਗਏ, ਕੋਈ ਜ਼ਰੂਰੀ ਕਾਗਜ਼ ਵੀ ਉਹ ਵੀ ਲੈ ਗਏ ਨੇ। ਦਿਨ ਬ ਦਿਨ ਅਸੀਂ ਵੀ ਦੇਖਣ ਡਿਆ, ਸੋਸ਼ਲ ਮੀਡੀਆ ਤੇ ਨਿਊਜ਼ ਆਉਣ ਡਈਆਂ ਵਾ, ਦਿਨ ਬ ਦਿਨ ਕੋਈ ਨਾ ਕੋਈ ਘਟਨਾਵਾਂ ਇੱਥੇ ਹੋਣ ਡਈਆਂ। ਕਿਤੇ ਕੋਈ ਮੋਟਰਸਾਈਕਲ ਚੋਰੀ ਹੋਣ ਡਿਆ, ਕਿਤੇ ਦੁਕਾਨਾਂ ਦੇ ਤਾਲੇ ਟੁੱਟੇ ਜਾਣ ਡੇ, ਕਿਤੇ ਰਾਹ ਜਾਂਦੇ ਨੂੰ ਲੁੱਟਿਆ ਜਾ ਰਿਹਾ, ਕਿਸੇ ਦੀਆਂ ਵਾਲੀਆਂ, ਕਿਸੇ ਦੀ ਚਾਨੀ, ਕਿਸੇ ਦੀ ਰਿੰਗ, ਕਿਸੇ ਕੋ ਮੋਬਾਈਲ ਖੋਹਿਆ ਜਾਣ ਡਿਆ। ਪ੍ਰਸ਼ਾਸਨ ਪਤਾ ਨਹੀਂ ਕਿਉਂ ਕੰਮ ਕਰਨੀ ਨੀਂਦ ਸੁੱਤਾ ਵਾ। ਇੱਥੋਂ ਦੀ ਪੁਲਿਸ ਵੀ ਮੈਂ ਵੇਖਿਆ ਜ਼ਿਆਦਾਤਰ ਚਲਾਨ ਕੱਟਣ ਦੇ ਵਿੱਚ ਹੀ ਬਿਜੀ ਹੈ, ਨਾ ਕਿ ਪਬਲਿਕ ਦੀ ਕੋਈ ਉਹਨਾਂ ਨੂੰ ਇੱਕ ਪਰਸੈਂਟ ਵੀ ਕਿਤੇ ਧਿਆਨ ਨਹੀਂ ਹੈਗਾ ਵੀ ਆਪਾਂ ਕਿਤੇ ਲੋਕਾਂ ਦਾ ਵੀ ਬਚਾਅ ਕਰੀਏ, ਲੋਕਾਂ ਨੂੰ ਵੀ ਸੇਫ ਰੱਖੀਏ। ਮੈਂ ਗੁਰਦਾਸਪੁਰ ਦੇ ਐਸ ਐਸ ਪੀ ਡੀ ਔਰ ਡੀ ਸੀ ਗੁਰਦਾਸਪੁਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਭਈ ਆਹ ਜਿਹੜੀਆਂ ਲੁੱਟ ਦੀਆਂ, ਲਗਾਤਾਰ ਚੋਰੀ ਦੀਆਂ ਘਟਨਾਵਾਂ ਹੋਣ ਡਈਆਂ, ਇਹਨੂੰ ਠੱਲ ਪਾਈ ਜਾਏ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਸੰਗਠਨਾਂ ਨੂੰ ਲੈ ਕੇ ਥਾਣਾ ਸਿਟੀ ਦੇ ਬਾਹਰ ਇੱਕ ਬਹੁਤ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ।
ਹੁਣ ਇਹਨਾਂ ਸ਼ਿਕਾਇਤ ਸ਼ਿਕਾਇਤ ਦਰਜ ਕਰਾਈ ਕੋਈ?
ਇਹ ਸ਼ਿਕਾਇਤ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਐਸ ਐਚ ਓ ਸਿਟੀ ਕੋਲ ਜਾਓ, ਆਪਣੀ ਜਾ ਕੇ ਉੱਥੇ ਸ਼ਿਕਾਇਤ ਦਰਜ ਕਰਾਓ।
ਕੀ ਨਾਂ ਤੁਹਾਡਾ?
ਪਿਆਰਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਸੇਖਾ ਪਿੰਡ ਸੇਖਾ।
ਬਾਜ਼ਾਰ ਕੀ ਕਰਨ ਆਏ ਸੀ?
ਬਾਜ਼ਾਰ ਮੈਂ ਮਤਲਬ ਥੋੜਾ ਸਮਾਨ ਲੈਣਾ ਤੇ ਪੈਨਸ਼ਨ ਲੈਣੀ ਆਪਣੀ।
ਕੀ ਗੱਲਬਾਤ ਹੋਈ ਸਾਰੀ? ਕਿੰਨੇ ਪੈਸੇ ਲੈ ਕੇ ਆਏ ਸੀ?
ਵੀਹ ਹਜ਼ਾਰ ਰੁਪਈਆ।
ਕੀ ਕਿਵੇਂ ਨਿਕਲੇ, ਕੌਣ ਲੈ ਗਿਆ ਮਤਲਬ ਪੈਸੇ?
ਹੈ।
ਕਿਵੇਂ ਨਿਕਲ ਗਏ ਪੈਸੇ ਤੁਹਾਡੇ?
ਝੋਲੇ ਦੇ ਨਾਲ ਹੀ ਝੋਲਾ ਟੰਗਿਆ ਦਾ, ਹੁਣ ਝੋਲੇ ਦਾ ਕੀ ਕਹਿ ਸਕਦੇ ਹਾਂ।
ਪੈਸੇ ਵੀ ਝੋਲੇ ਵਿੱਚ ਪਾਏ ਸੀ?
ਝੋਲੇ 'ਚ ਹੀ ਪਿਆ ਕੇ ਬੈਗ ਦੇ ਵਿੱਚ ਪੈਸੇ, ਕਾਪੀਆਂ ਮੇਰੀਆਂ ਉਹਦੇ ਵਿੱਚ ਹੀ ਆ, ਬੈਂਕ ਦੇ ਉੱਤੇ ਕਾਪੀਆਂ, ਇਹ ਵੀ ਕਾਪੀ।
ਸਾਰਾ ਝੋਲਾ ਹੀ ਲੈ ਗਏ ਕਿ ਪੈਸੇ ਕੱਢ?
ਨਹੀਂ, ਵਿੱਚੋਂ ਬੈਗ ਕੱਢ ਕੇ ਲੈ ਗਏ।
ਤੁਹਾਨੂੰ ਪਤਾ ਨੀ ਲੱਗਿਆ ਕੌਣ ਆ?
ਨਾ, ਜੇ ਪਤਾ ਲੱਗਦਾ ਤੇ ਮੈਂ ਫਿਰ।
ਉਹ ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਕੋਈ?
ਨਹੀਂ, ਅਜੇ ਨਹੀਂ, ਮੈਂ ਤਾਂ ਕੋਈ ਨਹੀਂ ਦਿੱਤੀ।
ਰਜਿੰਦਰ ਕੁਮਾਰ, ਪ੍ਰਮੁੱਖ ਸਮਾਜ ਸੇਵਕ, ਗੁਰਦਾਸਪੁਰ।
ਕੀ ਗੱਲਬਾਤ ਹੋਈ ਸਾਰੀ ਬਾਬਾ ਜੀ?
ਮੈਂ ਮੇਨ ਬਾਜ਼ਾਰ ਤੋਂ ਲੰਘ ਰਿਹਾ ਸੀ, ਕੱਲ੍ਹ ਪਰਸੋਂ ਮੇਰੇ ਭੂਆ ਦੀ ਡੈਥ ਹੋ ਗਈ ਤੇ ਮੈਂ ਉਹਨਾਂ ਦਾ ਸਮਾਨ ਲੈਣ ਆਇਆ। ਮੈਂ ਅੱਗੋਂ ਦੇਖਿਆ ਤੇ ਵਿਚਾਰੇ ਬਜ਼ੁਰਗ ਹੀ ਇੱਥੇ ਬੜੇ ਘਬਰਾਏ ਦੇ। ਮੈਂ ਰਾਹ ਜਾਂਦੇ ਇਨਸਾਨੀਅਤ ਦੇ ਨਾਤੇ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਤੁਸੀਂ ਬੜੇ ਘਬਰਾਏ ਦੇ ਹੋ, ਕੰਬਣ ਕਿਉਂ ਡੇ ਹੋ? ਇਹ ਕਹਿੰਦੇ ਮੈਂ ਬੈਂਕ 'ਚੋਂ ਪੈਸੇ ਕਢਾ ਕੇ ਬਾਜ਼ਾਰ 'ਚ ਕੋਈ ਆਪਣਾ ਸਮਾਨ ਲੈਣ ਆਇਆ, ਇੱਥੇ ਦੁਨੀ ਘੀਮ ਦੇ ਨਾਲ ਹੀ ਵਾਣ ਵਾਲੀ ਦੁਕਾਨ ਆ, ਇੱਥੋਂ ਸਮਾਨ ਲੈਣ ਆਏ। ਇਹਨਾਂ ਕੋਲ ਇੱਕ ਸਕੂਟਰੀ ਸੀ, ਸਕੂਟਰੀ ਅੱਗੇ ਇਹਨਾਂ ਨੇ ਆਪਣਾ ਬੈਗ ਲਾਇਆ ਸੀ ਜਿਹਦੇ ਵਿੱਚ ਬੈਂਕ 'ਚੋਂ ਪੈਸੇ ਕਢਾ ਕੇ ਲਿਆਂਦੇ, ਉਹ ਵੀਹ ਹਜ਼ਾਰ ਰੁਪਈਆ ਇਹਨਾਂ ਵਿੱਚ ਪਾਇਆ ਸੀ। ਪਿੱਛੋਂ ਕੋਈ ਮੁੰਡੇ ਇਹਨਾਂ ਦੇ ਬੈਂਕ 'ਚੋਂ ਮੇਰਾ ਖਿਆਲ ਲੱਗ ਗਏ। ਉਹਨਾਂ ਨੇ ਇੱਥੇ ਆਣ ਕੇ ਜਦੋਂ ਇਹਨਾਂ ਦਾ ਧਿਆਨ ਅੰਦਰ ਦੁਕਾਨ ਵੱਲ ਹੋਇਆ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਹੀ ਉਹ ਮੇਰੇ ਵੀਹ ਹਜ਼ਾਰ ਰੁਪਈਏ ਵਿੱਚੋਂ ਕੱਢ ਕੇ ਲੈ ਗਏ ਨੇ।
ਵਿੱਚ ਕਾਪੀਆਂ।
ਤੇ ਬੜੀ ਮਾੜੀ ਗ- ਅ, ਘਟਨਾ ਹੋਈ ਹੈ। ਵਿੱਚ ਪਰਸ ਵੀ ਇਹਨਾਂ ਦਾ, ਉਹ ਵੀ ਲੈ ਗਏ, ਕੋਈ ਜ਼ਰੂਰੀ ਕਾਗਜ਼ ਵੀ ਉਹ ਵੀ ਲੈ ਗਏ ਨੇ। ਦਿਨ ਬ ਦਿਨ ਅਸੀਂ ਵੀ ਦੇਖਣ ਡਿਆ, ਸੋਸ਼ਲ ਮੀਡੀਆ ਤੇ ਨਿਊਜ਼ ਆਉਣ ਡਈਆਂ ਵਾ, ਦਿਨ ਬ ਦਿਨ ਕੋਈ ਨਾ ਕੋਈ ਘਟਨਾਵਾਂ ਇੱਥੇ ਹੋਣ ਡਈਆਂ। ਕਿਤੇ ਕੋਈ ਮੋਟਰਸਾਈਕਲ ਚੋਰੀ ਹੋਣ ਡਿਆ, ਕਿਤੇ ਦੁਕਾਨਾਂ ਦੇ ਤਾਲੇ ਟੁੱਟੇ ਜਾਣ ਡੇ, ਕਿਤੇ ਰਾਹ ਜਾਂਦੇ ਨੂੰ ਲੁੱਟਿਆ ਜਾ ਰਿਹਾ, ਕਿਸੇ ਦੀਆਂ ਵਾਲੀਆਂ, ਕਿਸੇ ਦੀ ਚਾਨੀ, ਕਿਸੇ ਦੀ ਰਿੰਗ, ਕਿਸੇ ਕੋ ਮੋਬਾਈਲ ਖੋਹਿਆ ਜਾਣ ਡਿਆ। ਪ੍ਰਸ਼ਾਸਨ ਪਤਾ ਨਹੀਂ ਕਿਉਂ ਕੰਮ ਕਰਨੀ ਨੀਂਦ ਸੁੱਤਾ ਵਾ। ਇੱਥੋਂ ਦੀ ਪੁਲਿਸ ਵੀ ਮੈਂ ਵੇਖਿਆ ਜ਼ਿਆਦਾਤਰ ਚਲਾਨ ਕੱਟਣ ਦੇ ਵਿੱਚ ਹੀ ਬਿਜੀ ਹੈ, ਨਾ ਕਿ ਪਬਲਿਕ ਦੀ ਕੋਈ ਉਹਨਾਂ ਨੂੰ ਇੱਕ ਪਰਸੈਂਟ ਵੀ ਕਿਤੇ ਧਿਆਨ ਨਹੀਂ ਹੈਗਾ ਵੀ ਆਪਾਂ ਕਿਤੇ ਲੋਕਾਂ ਦਾ ਵੀ ਬਚਾਅ ਕਰੀਏ, ਲੋਕਾਂ ਨੂੰ ਵੀ ਸੇਫ ਰੱਖੀਏ। ਮੈਂ ਗੁਰਦਾਸਪੁਰ ਦੇ ਐਸ ਐਸ ਪੀ ਡੀ ਔਰ ਡੀ ਸੀ ਗੁਰਦਾਸਪੁਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਕਰਨਾ ਭਈ ਆਹ ਜਿਹੜੀਆਂ ਲੁੱਟ ਦੀਆਂ ਲਗਾਤਾਰ ਚੋਰੀ ਦੀਆਂ ਘਟਨਾਵਾਂ ਹੋਣ ਡਈਆਂ, ਇਹਨੂੰ ਠੱਲ ਪਾਈ ਜਾਏ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਾਰੇ ਸੰਗਠਨਾਂ ਨੂੰ ਲੈ ਕੇ ਥਾਣਾ ਸਿਟੀ ਦੇ ਬਾਹਰ ਇੱਕ ਬਹੁਤ ਵੱਡਾ ਪ੍ਰਦਰਸ਼ਨ ਕਰਨ ਜਾ ਰਹੇ ਹਾਂ।
ਹੁਣ ਇਹਨਾਂ ਸ਼ਿਕਾਇਤ ਸ਼ਿਕਾਇਤ ਦਰਜ ਕਰਾਈ ਕੋਈ?
ਇਹ ਸ਼ਿਕਾਇਤ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਐਸ ਐਚ ਓ ਸਿਟੀ ਕੋਲ ਜਾਓ, ਆਪਣੀ ਜਾ ਕੇ ਉੱਥੇ ਸ਼ਿਕਾਇਤ ਦਰਜ ਕਰਾਓ।